ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। 20 ਫਰਵਰੀ 2026 ਨੂੰ ਪੰਜਾਬ ਸਰਕਾਰ ਨੇ ਜ਼ਿਲ੍ਹਾ ਫਰੀਦਕੋਟ ਦੀ ਆਮ ਜਨਤਾ ਅਤੇ ਕੋਰਟ ਕਚਹਿਰੀਆਂ ਵਿੱਚ ਖੱਜਲ ਖੁਆਰ ਹੋ ਰਹੇ ਲੋਕਾਂ ਵਾਸਤੇ ਫਰੀਦਕੋਟ ਦੀ ਕਚਹਿਰੀ ਵਿੱਚ ਅੱਜ ਇੱਕ ਸੇਵਾ ਕੇਂਦਰ ਖੋਲ੍ਹ ਦਿੱਤਾ ਗਿਆ ਹੈ। ਜੀ ਹਾਂ, ਜਿਸ ਕਰਕੇ ਆਮ ਜਨਤਾ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਦੇਖਦੇ ਹਾਂ ਪੂਰੀ ਰਿਪੋਰਟ।
ਤੁਹਾਡਾ ਨਾਮ ਕੀ ਹੈ ਜੀ?
ਲਵਪ੍ਰੀਤ ਸਿੰਘ।
ਔਰ ਤੁਸੀਂ ਕੀ ਕਰਦੇ ਹੋ ਸਰ ਇੱਥੇ? ਕੀ ਤੁਹਾਡਾ ਅਹੁਦਾ ਕੀ ਹੈ?
ਇੱਥੇ ਜੀ ਆਪਣਾ ਈ ਸੇਵਾ ਕੇਂਦਰ ਖੁੱਲ੍ਹਿਆ ਜੀ ਨਵਾਂ।
ਓਕੇ।
ਜੁਡੀਸ਼ਰੀ ਰਿਲੇਟਡ ਜੋ ਵੀ ਕੋਈ ਕੇਸ ਦੀ ਇਨਫੋਰਮੇਸ਼ਨ ਲੈਣੀ ਹੈ, ਉਹ ਲੈ ਸਕਦੇ। ਨਵੀਂ ਕੋਈ ਕੇਸ ਦੀ ਫਾਈਲਿੰਗ ਕਰਨੀ ਹੈ ਇੱਥੇ, ਉਹ ਹੋ ਸਕਦੀ ਹੈ।
ਜੀ।
ਈ ਫਾਈਲਿੰਗ ਕਰਨੀ ਹੈ, ਉਹ ਹੋ ਸਕਦੀ ਹੈ ਜੀ ਇੱਥੇ।
ਜੀ।
ਜਿੰਨਾ ਵੀ ਰਿਲੇਟਡ ਕੋਈ ਵੀ ਕਾਨਫਰੈਂਸਿੰਗ ਤੇ ਆਪਾਂ ਵੀਡੀਓ ਕਾਨਫਰੈਂਸਿੰਗ, ਜਿਵੇਂ ਸੰਮਨ ਜਾਂਦੇ ਆ ਜੀ, ਉਹਦੇ 'ਚ ਵੀਡੀਓ ਕਾਨਫਰੈਂਸਿੰਗ ਦੀ ਆਪਾਂ ਲੈਣੀ ਆ, ਉਹ ਇੱਥੋਂ ਸਾਰੀ ਜਾਣਕਾਰੀ ਮਿਲ ਸਕਦੀ ਹੈ।
ਜੀ। ਓਕੇ।
ਉਹ ਅਦਾਲਤੀ ਹੁਕਮਾਂ ਦੇ ਉੱਤੇ ਹੀ ਸਾਰਾ ਕੁਝ ਡਿਪੈਂਡ ਹੁੰਦਾ ਹੈ।
ਜੀ।
ਹਾਂਜੀ।
ਔਰ ਇੱਥੇ ਜਿਹੜਾ ਇਹ ਉਦਘਾਟਨ ਕੀਤਾ, ਕਿਹਨਾਂ ਨੇ ਕੀਤਾ ਸੀਗਾ?
ਇਹ ਜੀ ਜਸਟਿਸ ਆਪਣੇ ਹੈਗੇ ਆਨਰੇਬਲ ਮਿਸਟਰ ਸੁਮਿਤ ਗੋਇਲ ਜੀ।
ਜੀ।
ਹਾਂਜੀ, ਐਡਮਿਨ ਜੱਜ ਆਪਣੇ ਐਸ ਫਰੀਦਕੋਟ ਡਿਵੀਜ਼ਨ ਦੇ।
ਓਕੇ। ਓਕੇ।
ਹਾਂਜੀ।
ਹੋਰ ਕਿਸ ਤਰ੍ਹਾਂ ਦੀਆਂ ਸੁਵਿਧਾ ਮਿਲਦੀਆਂ ਇੱਥੇ?
ਹੋਰ ਜੀ, ਇਹਦੇ 'ਚ ਆਪਾਂ ਜੋ ਵੀ ਕੋਈ ਕੇਸਾਂ ਦੇ ਰਿਲੇਟਡ ਇਨਫੋਰਮੇਸ਼ਨ ਹੈ, ਜੇ ਕੋਈ ਆਰਡਰਾਂ ਦੀ ਕਾਪੀ ਆਪਾਂ ਨੂੰ ਚਾਹੀਦੀ, ਸੌਫਟ ਕਾਪੀ, ਉਹ ਵੀ ਆਪਾਂ ਲੈ ਸਕਦੇ ਹਾਂ ਜੀ ਇੱਥੋਂ।
ਜੀ। ਜੀ।
ਠੀਕ ਹੈ ਜੀ। ਕੋਈ ਵੀ ਈ ਫਾਈਲ ਦੇ ਰਿਲੇਟਡ ਕੋਈ ਜਾਣਕਾਰੀ ਕਿਸੇ ਐਡਵੋਕੇਟ ਜਾਂ ਲਿਟੀਗੈਂਟ ਨੂੰ ਚਾਹੀਦੀ, ਉਹ ਵੀ ਇੱਥੋਂ ਮਿਲ ਸਕਦੀ ਹੈ।
ਓਕੇ।